ਅੱਜ ਜੋ ਹਾਲਾਤ ਦੇਸ਼ 'ਚ ਹੈ ਤੇ ਆਪਣੇ ਸੂਬੇ 'ਚ ਹੈ, ਜੇ ਆਪਣੀ ਕੌਮ ਨਾ ਇਕੱਠੀ ਹੋਈ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਆਪਣੀ ਤਾਕਤ ਹੈ। ਆਪਾਂ ਨੂੰ ਗੁਰੂ ਸਾਹਿਬਾਨ ਨੇ ਮੀਰੀ ਪੀਰੀ ਦਾ ਸਿਧਾਂਤ ਕਿਉਂ ਦਿੱਤਾ ਸੀ ਕਿ ਕੋਈ ਧਰਮ ਨੂੰ ਵਧਣ ਵਾਸਤੇ ਇੱਕ ਸਿਆਸੀ ਤਾਕਤ ਵੀ ਚਾਹੀਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਣਨ ਬਾਅਦ ਇੱਕ ਮਹੀਨੇ ਬਾਅਦ ਅਕਾਲੀ ਦਲ ਬਣਾਇਆ ਗਿਆ। ਕਿਉਂ? ਉਹਨਾਂ ਨੂੰ ਵੀ ਇੱਕ ਤਾਕਤ ਚਾਹੀਦੀ ਸੀ ਕਿ ਕੋਈ ਹਮਲਾ ਹੋ ਜਾਏ। ਤੁਸੀਂ ਦੇਖੋ, ਅੰਗਰੇਜ਼ਾਂ ਨੇ ਹਮਲਾ ਕੀਤਾ, ਉਹਨਾਂ ਨਾਲ ਲੜੇ ਤੇ ਵਾਪਸ ਆਪਣੇ ਗੁਰੂ ਘਰਾਂ ਨੂੰ ਕੰਟਰੋਲ ਦਿੱਤਾ। ਤੁਸੀਂ ਆਪਣੀ ਕੌਮ ਨੂੰ ਕਮਜ਼ੋਰ ਕਰ ਦਿੱਤਾ, ਆਪਣੀ ਤਾਕਤ ਨੂੰ ਕਮਜ਼ੋਰ ਕਰ ਦਿੱਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਦਿੱਤਾ ਉਹਨਾਂ ਨੇ। ਤਖਤ ਹਜ਼ੂਰ ਸਾਹਿਬ ਤੇ ਵੀ ਕਾਬਜ ਹੋ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਾਬਜ ਹੋ ਗਏ। ਤੁਹਾਡੇ ਨਾਲ ਹਰ ਰੋਜ਼ ਧੱਕੇ ਹੋਣ ਲੱਗ ਗਏ ਤੇ ਫਿਰ ਨੁਕਸਾਨ ਕਿਹਦਾ ਹੋਇਆ? ਕੌਮ ਦਾ ਹੋਇਆ। ਆਪਣੀ ਕੌਮ ਗੱਲਾਂ 'ਚ ਬੜੀ ਆ ਜਾਂਦੀ ਹੈ, ਲਾਰਿਆਂ 'ਚ ਬੜੀ ਆ ਜਾਂਦੀ ਹੈ। ਸਹੀ ਮਾਇਨੇ ਤੇ ਆਪਾਂ ਇੱਕ ਦੂਜੇ ਨੂੰ ਵਧਣ ਹੀ ਨਹੀਂ ਦਿੰਦੇ, ਆਪਾਂ ਖੁਸ਼ ਨਹੀਂ ਹੁੰਦੇ। ਤੋ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ। ਦੇਖੋ, ਅਕਾਲੀ ਦਲ ਕੋਈ ਮੇਰਾ ਨਹੀਂ ਹੈ, ਅਕਾਲੀ ਦਲ ਤੁਹਾਡਾ ਹੈ। ਆ ਤੁਹਾਡੇ ਬਜ਼ੁਰਗਾਂ ਨੇ ਬਣਾਇਆ ਅਕਾਲੀ ਦਲ। ਅੱਜ ਜੋ ਅਕਾਲੀ ਦਲ ਹੈ, ਉਹ ਤੁਹਾਡੇ ਬਜ਼ੁਰਗਾਂ ਦੀ ਸ਼ਹਾਦਤਾਂ ਨਾਲ, ਮਹਾਂਪੁਰਖਾਂ ਦੇ ਆਸ਼ੀਰਵਾਦ ਨਾਲ, ਪ੍ਰਮਾਤਮਾ ਦੇ ਆਸ਼ੀਰਵਾਦ ਨਾਲ ਕੌਮ ਦੀ ਆ ਪਾਰਟੀ ਹੈ। ਅਕਾਲੀ ਦਲ ਦੂਜੀਆਂ ਪਾਰਟੀਆਂ ਵਾਂਗੂ ਨਹੀਂ ਹੈ। ਭਾਵੇਂ ਬੀਜੇਪੀ ਹੋਏ, ਭਾਵੇਂ ਕਾਂਗਰਸ ਹੋਏ, ਉਹਨਾਂ ਦੀ ਹੋਰ ਅਸੂਲ ਹੈ, ਆਪਣੇ ਹੋਰ ਅਸੂਲ ਹੈ। ਆਪਣਾ ਰਹਿਣਾ ਸਹਿਣਾ, ਬੋਲੀ ਹੋਰ ਹੈ, ਆਪਣਾ ਸੋਚ ਹੋਰ ਹੈ। ਆਪਣਾ ਅਕਾਲੀ ਦਲ ਦੀ ਸੋਚ ਸੇਵਾ ਹੈ, ਇਹਨਾਂ ਪਾਰਟੀਆਂ ਦੀ ਸੋਚ ਤਾਕਤ ਲੈਣਾ ਹੈ। ਤੁਸੀਂ ਦੇਖਿਆ ਕਿ ਜਦੋਂ ਵੀ ਤੁਸੀਂ ਸੇਵਾ ਦਿੱਤੀ ਅਕਾਲੀ ਦਲ ਨੂੰ ਪੰਜਾਬ ਵਿੱਚ, ਤੇ ਅਕਾਲੀ ਦਲ ਦੀ ਸਰਕਾਰ ਨੇ ਸੇਵਾ ਕੀਤੀ ਜਨਤਾ ਦੀ। ਜੋ ਕੁਝ ਵੀ ਬਣਿਆ, ਜੋ ਕੁਝ ਵੀ ਦੇਖਿਆ, ਅਕਾਲੀ ਦਲ ਦੀਆਂ ਸਰਕਾਰਾਂ ਦੇ ਦੌਰਾਨ ਹੀ ਹੋਇਆ। ਜੇ ਅਕਾਲੀ ਦਲ ਕਰ ਸਕਦਾ ਆਪਣੀ ਸਰਕਾਰਾਂ ਦੇ ਦੌਰਾਨ, ਕਾਂਗਰਸ ਪਾਰਟੀ ਦੀ ਸਰਕਾਰਾਂ ਦੇ ਵਿੱਚ ਕਿਉਂ ਨਹੀਂ ਹੁੰਦਾ? ਆ ਝਾੜੂ ਵਾਲਿਆਂ ਨੇ ਕਿਉਂ ਨਹੀਂ ਕੀਤਾ? ਭਾਵੇਂ ਆਪਣੀ ਸਾਰੀ ਕੌਮ ਉਹਨਾਂ ਦੇ ਮਗਰ ਲੱਗ ਗਈ ਸੀ, ਉਹਨਾਂ ਦੇ ਮਨ 'ਚੋਂ ਸੇਵਾ ਹੈ ਹੀ ਨਹੀਂ।
ਇਸ ਕਰਕੇ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਬੀਬੀ ਜੀ ਦਾ। ਦੇਖੋ, ਬੀਬੀ ਜੀ ਦਾ ਸੰਬੰਧ ਇੱਕ ਪਰਿਵਾਰ ਨਾਲ ਹੈ, ਸਾਡਾ ਇੱਕੋ ਹੀ ਪਰਿਵਾਰ ਹੈ। ਭਾਵੇਂ ਬੀਬੀ ਜੀ ਥੋੜੀ ਦੇਰ ਵਾਸਤੇ ਬਾਹਰਲੇ ਮੁਲਕ ਗਏ ਸੀ, ਮੈਂ ਇਹਨਾਂ ਨੂੰ ਟੈਲੀਫੋਨ ਜ਼ਰੂਰ ਆਪ ਹੀ ਕਰਦਾ ਹੁੰਦਾ ਸੀ। ਹਰ 3-4 ਮਹੀਨੇ, 2 ਮਹੀਨੇ ਬਾਅਦ, ਕਿਤੇ 1 ਮਹੀਨੇ ਬਾਅਦ ਮੈਂ ਇਕੱਲੇ ਹੀ ਟੈਲੀਫੋਨ ਕਰਨਾ, ਮੈਂ, "ਬੀਬੀ ਜੀ, ਕੀ ਹਾਲ ਹੈ ਤੁਹਾਡਾ?" ਮੈਂ ਕਿਹਾ, "ਬੀਬੀ ਜੀ, ਆਹ ਤੁਹਾਡਾ ਘਰ ਹੈ, ਸਾਡਾ ਤੁਹਾਡੇ ਬਗੈਰ ਦਿਲ ਨਹੀਂ ਲੱਗਦਾ।" ਬੀਬੀ ਜੀ ਥੋੜਾ ਆਪਣਾ ਗੁੱਸਾ ਕੱਢ ਲੈਂਦੇ ਸੀ। ਮੈਂ ਕਿਹਾ, "ਕੋਈ ਗੱਲ ਨਹੀਂ, ਅਗਲੀ ਵਾਰ ਮਹੀਨਾ ਫਿਰ ਤੋਂ ਕਰੂੰਗਾ ਤੁਹਾਨੂੰ ਫੋਨ।" ਕਿਉਂਕਿ ਦੇਖੋ, ਇੱਕ ਪਰਿਵਾਰ ਨੂੰ ਇਕੱਠਾ ਕਰਨਾ ਇੱਕ ਜ਼ਿੰਮੇਵਾਰੀ ਹੈ। ਮੈਥੋਂ ਵੀ ਗਲਤੀਆਂ ਹੋ ਸਕਦੀਆਂ, ਇਨਸਾਨ ਹੈ, ਪਰ ਮੇਰਾ ਫਰਜ਼ ਵੀ ਹੈ ਕਿ ਸਾਰਾ ਪਰਿਵਾਰ ਇਕੱਠਾ ਕਰਕੇ, ਉਹ ਜ਼ਿੰਮੇਵਾਰੀ ਪ੍ਰਧਾਨ ਦੀ ਹੁੰਦੀ ਹੈ ਕਿ ਸਾਰੇ ਪਰਿਵਾਰ, ਇੱਕ ਘਰ ਦੇ ਬਜ਼ੁਰਗ ਦੀ ਜ਼ਿੰਮੇਵਾਰੀ ਹੈ ਕਿ ਉਹਦੇ ਸਾਰੇ ਬੱਚੇ ਇਕੱਠੇ ਰਹਿਣ, ਪਰਿਵਾਰ ਤੱਕ ਇਕੱਠਾ ਰਹੇ, ਕਿਉਂਕਿ ਏਕਤਾ ਵਿੱਚ ਹੀ ਤਾਕਤ ਹੈ। ਹੁਣ ਮੈਂ ਬੜਾ ਐਕਟਿਵ, ਮੈਨੂੰ ਦਿਲ ਬੜਾ ਖੁਸ਼ ਹੋਇਆ ਕਿ ਮੈਂ ਕਹਿੰਦਾ ਸਾਰਾ ਪਰਿਵਾਰ ਅਕਾਲੀ ਦਲ ਦਾ ਇਕੱਠਾ ਹੋ ਗਿਆ। ਦੇਖੋ, ਜਿਹੜੇ ਕੋਈ ਕਿਸੇ ਵੀ ਸਥਾਨ ਤੇ ਕੋਈ ਜਿਹਦੇ ਦਿਲ 'ਚ ਆਪਣੀ ਕੌਮ ਪ੍ਰਤੀ ਪਿਆਰ ਹੈ, ਜੇ ਆਪਣੀ ਕੌਮ ਦੀ ਚੜ੍ਹਦੀ ਕਲਾ ਦੇਖਣਾ ਚਾਹੁੰਦਾ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਆਜੋ ਇਕੱਠੇ ਹੋ ਜਾਈਏ, ਆਪਣੀ ਖੇਤਰੀ ਪਾਰਟੀ ਨੂੰ ਬਚਾ ਲਈਏ। ਆਹ ਖੇਤਰੀ ਪਾਰਟੀ ਆਪਣੀ ਕੌਮ ਦੀ ਆਵਾਜ਼ ਹੈ, ਸੂਬੇ ਦੀ ਆਵਾਜ਼ ਹੈ, ਕਿਸਾਨ ਦੀ ਆਵਾਜ਼ ਹੈ, ਗਰੀਬ ਦੀ ਆਵਾਜ਼ ਹੈ। ਆਹ ਪਾਰਟੀ ਦਾ ਸੰਘਰਸ਼ ਵਾਲੀ ਪਾਰਟੀ ਹੈ। ਤੇ ਜਿਹੋ ਜਿਹਾ ਮਾਹੌਲ ਬਣਿਆ, ਮੈਂ ਪੰਜਾਬ ਬਚਾਓ ਯਾਤਰਾ 'ਚ ਮੈਂ ਨਿਕਲ ਪਿਆ।